Fazilka 'ਚ ਬੁੱਧਵਾਰ ਹੋਈ ਬਾਰਿਸ਼ ਨੇ ਸ਼ਹਿਰ ਦੇ ਸੀਵਰੇਜ ਸਿਸਟਮ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਸ਼ਹਿਰ ਦੀਆਂ ਗਲੀਆਂ 'ਚ ਭਾਰੀ ਮਾਤਰਾ 'ਚ ਬਾਰਿਸ਼ ਦਾ ਪਾਣੀ ਇਕੱਠਾ ਹੋ ਗਿਆ। ਇਸ ਤੋਂ ਇਲਾਵਾ Fazilka ਦਾ ਅੰਡਰਬ੍ਰਿਜ ਵੀ ਪਾਣੀ ਨਾਲ ਭਰ ਗਿਆ। ਇਸ ਕਾਰਨ ਕਈ ਘੰਟੇ ਤੱਕ ਰਸਤਾ ਜਾਮ ਰਿਹਾ ਅਤੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਧਰ ਈਓ ਨੇ ਕਿਹਾ ਕਿ ਉਹਨਾਂ ਵੱਲੋਂ ਅੰਡਰਬ੍ਰਿਜ ਦੇ ਨਾਲ-ਨਾਲ ਹੋਰ ਥਾਵਾਂ ਤੇ ਜਮ੍ਹਾਂ ਹੋਏ ਬਾਰਿਸ਼ ਦੇ ਪਾਣੀ ਨੂੰ ਕਢਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਦੋਂ ਵੀ ਕੋਈ ਬਾਰਿਸ਼ ਦਾ ਮੌਸਮ ਹੁੰਦਾ ਹੈ ਜੀ, ਇਹ ਓਵਰ ਬ੍ਰਿਜ ਪਾਣੀ ਨਾਲ ਭਰ ਜਾਂਦਾ ਹੈ ਜੀ। ਇਹਦਾ ਵੱਲ ਸਰਕਾਰ ਬਿਲਕੁਲ ਧਿਆਨ ਨਹੀਂ ਦੇ ਰਹੀ। ਮੇਰੇ ਵੇਖਦੇ ਵੇਖਦੇ ਇੱਕ ਮੋਟਰਸਾਈਕਲ ਜਾ ਖੱਡੇ 'ਚ ਵੱਜਿਆ, ਇੱਕ ਲੇਡੀ ਸੀ ਔਰ ਇੱਕ ਜੈਂਟ ਸੀ, ਦੋਨੋਂ ਡਿੱਗ ਗਏ। ਹੋ ਸਕਦਾ ਉਹਨਾਂ ਨੂੰ ਸੱਟਾਂ ਵੀ ਲੱਗੀਆਂ ਹੋਣ। ਤੇ ਇਹਦੇ ਵੱਲ ਨਾ ਪੂਰਾ ਧਿਆਨ ਦਿੱਤਾ ਜਾਵੇ, ਇਹ ਹੀ ਸਾਡੀ ਪ੍ਰਸ਼ਾਸਨ ਕੋਲ ਮੰਗ ਹੈ ਜੀ।
ਕਿੰਨਾ ਕੁ ਪਾਣੀ ਅੰਡਰ ਬ੍ਰਿਜ ਦੇ ਥੱਲੇ ਜਮ੍ਹਾਂ ਹੋਏਗਾ?
ਕਾਫੀ ਹੋਏਗਾ ਜੀ, ਇਹਦੇ ਵੱਲ ਧਿਆਨ ਦੇਣ ਦੀ ਪੂਰੀ ਲੋੜ ਹੈ ਜੀ।
ਬਾਰਿਸ਼ ਕਿੰਨੀ ਕੁ ਹੋਈ ਹੋਏਗੀ ਰਾਤ?
ਬਾਰਿਸ਼ ਦੇਖੋ ਜੀ, ਮੇਰੇ ਪਿੰਡ ਤਾਂ 15-20 ਮਿੰਟ ਦਾ ਸਮਾਂ ਲੱਗਾ ਸੀ, ਇੱਥੇ ਸ਼ਾਇਦ ਜ਼ਿਆਦਾ ਸੀਗਾ, ਉਦੋਂ ਹੋਰ ਅੱਗੇ ਘੱਟ ਸੀਗਾ। ਮੈਂ ਕਾਫੀ ਵਾਰੀ ਮੌਕਾ ਹੀ ਉਦੋਂ ਮਿਲਦਾ ਹੈ ਜਦੋਂ ਆਈਦਾ ਹੈ ਜੀ, ਤੇ ਰਸਤਾ ਬੰਦ ਪਿਆ ਹੁੰਦਾ ਹੈ।
ਰਸਤਾ ਬੰਦ ਪਿਆ ਹੁੰਦਾ ਹੈ।
ਲੋਕ ਆਹ ਤੁਹਾਡੇ ਸਾਹਮਣੇ ਦੇਖੋ, ਕੈਮਰਾ ਲਗਾ ਕੇ ਆਹ ਬੰਦ ਕਰਿਆ ਪਿਆ ਬੈਰੀਗੇਟਾਂ ਨਾਲ ਜੀ। ਲੋਕ ਵਿਚਾਰੇ ਕਿੱਧਰ ਦੇ ਕਿੱਧਰ ਜਾ ਰਹੇ ਨੇ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਪਰੇਸ਼ਾਨੀ ਪੁੱਛੋ ਨਾ ਜੀ, ਹੱਦੋਂ ਵੱਧ। ਮੰਗ ਅਸੀਂ ਇਹ ਕਹਿੰਦੇ ਹਾਂ ਇਹਨੂੰ ਜਲਦੀ ਤੋਂ ਜਲਦੀ ਇਹਦਾ ਜਿਹੜਾ ਪ੍ਰੋਪਰ ਪਾਣੀ ਦਾ ਪ੍ਰਬੰਧ ਹੈ ਉਹ ਕੀਤਾ ਜਾਵੇ, ਇਹਦੀ ਸਾਫ਼ ਸਫਾਈ ਕੀਤੀ ਜਾਵੇ ਤੇ ਲੋਕਾਂ ਨੂੰ ਇਹ ਤੋਂ ਨਿਜਾਤ ਮਿਲੇ। ਅਸੀਂ ਆਪਦੇ ਕੰਮ ਮਤਲਬ ਨਾਲ ਆਏ ਆ ਜੀ, ਤੇ ਜ਼ਰੂਰ ਕਿਤੋਂ ਨਾ ਕਿਤੋਂ ਕੰਮ ਕਰਨ ਵਾਸਤੇ ਕਿਤੋਂ ਔਖੇ ਹੋ ਕੇ ਲੰਘ ਕੇ ਜਾਵਾਂਗੇ ਜੀ। ਹੈਗਾ ਤਾਂ ਦੂਰ ਹੈ ਜੀ ਸਰ, ਪਰੇਸ਼ਾਨੀ ਤਾਂ ਆਉਂਦੀ ਹੈ ਜੀ। ਮੈਂ ਇੱਥੇ ਆਉਣ ਕੇ ਦੇਖਿਆ ਹੈ, ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਮੈਂ ਕਿਤੋਂ ਹੋਰ ਰਸਤੇ ਤੋਂ ਆ ਜਾਂਦਾ ਜੀ।
ਹੁਣ ਲੋਕ ਹਟ ਕੇ ਦੁਬਾਰਾ ਦੂਜੇ ਰਸਤੇ ਜਾ ਰਹੇ ਹੋ।
ਮੈਨੂੰ ਵੀ ਜਾਣਾ ਪਏਗਾ ਜੀ।
ਅੱਛਾ, ਬਸ ਇਹ ਕਾਫੀ ਪਰੇਸ਼ਾਨੀ ਹੋ ਰਹੀ।
ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਪਾਣੀ ਤਾਂ ਜਮ੍ਹਾਂ ਹੁੰਦਾ ਹੈ, ਉਹਦੇ ਨਾਲ ਨਾਲ ਜਿਹੜਾ ਇਹਦਾ ਬੇਸਮੈਂਟ ਹੈ ਅੰਡਰਬ੍ਰਿਜ ਦਾ, ਉਹ ਬੜੀ ਬੁਰੀ ਤਰ੍ਹਾਂ ਟੁੱਟਿਆ ਹੋਇਆ ਹੈ। ਤੇ ਪੁਲ ਦੇ ਇੱਧਰਲੇ ਪਾਸੇ ਬਾਹਰ ਨਿਕਲਦੇ ਆ, ਜਿਹੜੇ ਪਾਸੇ ਨੂੰ ਆਪਾਂ ਖੜੇ ਆ, ਇੱਧਰ ਐਸਡੀਐਮ ਕੋਰਟ ਨੂੰ ਜਾਈਦਾ, ਇਸ ਪਾਸੇ ਆ ਬੜੇ ਟੋਏ ਪਏ ਹੋਏ ਨੇ। ਥੱਲਿਓਂ ਨਿਕਲੀਦਾ, ਅੱਗੇ ਆਈਦਾ ਤਾਂ ਗੱਡੀਆਂ ਜਿਹੜੀਆਂ ਨੇ ਜਾਂ ਵੱਡੇ ਵਹੀਕਲ ਨੇ, ਬਹੁਤ ਐਕਸੀਡੈਂਟ ਹੋਣ ਦਾ ਡਰ ਰਹਿੰਦਾ ਹੈ।
ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਹੁੰਦੀ ਹੈ ਕਿ ਜਿਵੇਂ ਵਾਪਸ ਜਾ ਰਹੇ
ਬਿਲਕੁਲ ਬਿਲਕੁਲ ਜੀ, ਆਮ ਜਨਤਾ ਨੂੰ ਪਰੇਸ਼ਾਨੀ ਹੁੰਦੀ, ਪਰੇਸ਼ਾਨ ਪੈਡਲਰ ਵਾਸਤੇ ਰਸਤਾ ਹੀ ਕੋਈ ਨਹੀਂ, ਉਹ ਕਿੱਥੋਂ ਜਾਏਗਾ ਚੱਲ। ਰੇਲਵੇ ਦੇ ਉੱਪਰੋਂ ਕੋਈ ਉਹਨਾਂ ਦੇ ਤੋੜੇ ਹੋਏ ਹੈ, ਉਧਰੋਂ ਲੰਘਦੇ ਹੈ, ਟ੍ਰੇਨਾਂ ਦਾ ਖਤਰਾ ਹੁੰਦਾ ਹੈ ਉਸ ਪਾਸਿਓਂ ਵੀ। ਤੇ ਅੰਡਰਬ੍ਰਿਜ ਦੇ ਨਾਲ ਕੋਈ ਫੁੱਟਪਾਥ ਨਹੀਂ ਹੈ ਵੀ ਲੋਕ ਜਿਹੜੇ ਨੇ ਪੈਦਲ ਵਾਲੇ ਉਹ ਜਾ ਸਕਣ ਜਾਂ ਸਾਈਕਲ ਵਾਲੇ ਜਾਂ ਹਾਂ, ਉਹਨਾਂ ਨੂੰ ਬੜੀ ਮੁਸ਼ਕਲ ਹੁੰਦੀ ਹੈ।
ਉਹ ਵੀ ਗੱਲ ਨਹੀਂ।
ਗੱਡੀਆਂ ਵਾਲੇ ਤਾਂ ਚਲੋ ਦੇਖਦੇ ਆ ਕਰਦੇ ਆ, ਸ਼ਾਮ ਨੂੰ ਲਾਈਟਾਂ ਨਹੀਂ ਚੱਲਦੀਆਂ, ਹਨੇਰਾ ਹੋਣ ਕਰਕੇ ਉਹ ਜਿਹੜੀਆਂ ਗੱਡੀਆਂ ਦੀ ਲਾਈਟਾਂ ਸ਼ਾਮ ਨੂੰ ਦੁਪਹਿਰ ਤੋਂ ਬਾਅਦ ਹੀ ਚਲਾਉਣੀਆਂ ਪੈਂਦੀਆਂ। ਬਹੁਤ ਮਾੜਾ ਹਾਲ ਹੈ ਇਸ ਪੁਲ ਦਾ, ਇੱਕੋ ਇੱਕ ਅੰਡਰਬ੍ਰਿਜ ਹੈ।
ਉਹ ਵੀ ਨਹੀਂ ਸਹੀ ਢੰਗ ਨਾਲ ਚੱਲਦਾ। ਬਹੁਤ ਜ਼ਿਆਦਾ ਖਾਮੀਆਂ ਸਾਰੀਆਂ ਦੂਰ ਕਰਨ ਵਾਲੀਆਂ। ਤੇ ਇਸ ਸ਼ਹਿਰ ਦੇ ਵਿੱਚ ਉਹ ਲਾਲ ਬੱਤੀਆਂ ਵਾਲਾ ਇੱਕ ਚੌਂਕ ਹੈ, ਉਹ ਵੀ ਇੱਕੋ ਹੀ ਹੈ ਸ਼ਹਿਰ 'ਚ, ਤੇ ਉਹ ਵੀ ਕਦੀ ਚੱਲਦਾ ਨਹੀਂ ਵੇਖਿਆ। ਇਹ Fazilka ਜ਼ਿਲ੍ਹਾ ਤਾਂ ਨਹੀਂ, ਇਹ ਤਹਿਸੀਲ ਵੀ ਸੀ ਨਾ, ਉਹ ਤਹਿਸੀਲ ਤੋਂ ਵੀ ਮਾੜੀ ਸਬ ਤਹਿਸੀਲ ਹੋ ਗਈ ਹੈ।
ਮਤਲਬ ਵਿਕਾਸ ਪੱਖੋਂ ਕਾਫੀ ਪਛੜਾ ਲੱਗ ਰਿਹਾ ਹੈ Fazilka.
ਬਸ ਬਸ ਜੀ, ਇਹ ਗੱਲਾਂ ਕਰਨ ਵਾਲੀਆਂ ਨੇ ਜੀ। ਜਿਹੜਾ ਵੀ ਆਉਂਦਾ ਹੈ, ਅਸੀਂ ਇਉਂ ਕਰ ਦਿਆਂਗੇ ਤੇ ਇਹਨੂੰ ਸਿਰੇ ਤੇ ਲੈ ਜਾਂਗੇ, ਜ਼ਿਲ੍ਹਾ ਬਣਿਆ ਤੇ ਪੰਜਾਬ ਦਾ ਜਿਹੜਾ ਚੜ੍ਹਦਾ ਜ਼ਿਲ੍ਹਾ ਬਣਾ ਦਿਆਂਗੇ, ਲਹਿੰਦਾ ਹੀ ਕੋਈ ਨਹੀਂ, ਲਹਿੰਦੇ ਪੰਜਾਬ ਤੋਂ ਵੀ ਮਾੜਾ ਹੈ। ਇਸ ਕਰਕੇ ਵੇਖਦੇ ਹਾਂ, ਆਪ ਵਾਲਿਆਂ ਦੇ ਵੀ 2.5 ਸਾਲ ਲੰਘ ਗਏ, ਪਿਛਲੀਆਂ ਵੀ ਵਾਰੀ ਵਾਰੀ ਬਦਲਦੀਆਂ ਸਰਕਾਰਾਂ ਦੇ ਆਏ ਹੈ, ਸਭ ਲਾਰੇ ਹੀ ਹੈ। ਕਿਸੇ ਨੇ ਵੀ ਇੱਥੇ ਕਹਿ ਲੋ ਵੀ ਡਿਵੈਲਪਮੈਂਟ ਕੋਈ ਨਹੀਂ ਕਰਾਈ ਜਿਹੜੀ ਹੋਣੀ ਚਾਹੀਦੀ। ਸ਼ਹਿਰ ਦੀਆਂ ਸੜਕਾਂ ਕੱਲ ਉਹ ਪ੍ਰੀਮਿਕਸ ਪਾਇਆ ਹੈ, ਉਹ ਘੰਟਾ ਘਰ ਤੋਂ ਪਰੇ ਜਾਂਦੀ ਹੈ ਮੰਗਣੀ ਵੀਰੂ ਵਾਲਿਆਂ ਨੂੰ ਪਾਸੇ ਸੜਕ, ਉੱਤੋਂ ਬਰਸਾਤ ਹੋ ਗਈ। ਇਹਨਾਂ ਦਿਨਾਂ 'ਚ ਤਾਂ ਪ੍ਰੀਮਿਕਸ ਪਾਉਣ ਦਾ ਹੀ ਨਹੀਂ ਸੀ। 2.5-3 ਸਾਲ ਹੋ ਗਏ, ਉਦੋਂ ਉਹਨਾਂ ਨੂੰ ਪਤਾ ਨਹੀਂ ਸੀ ਪ੍ਰੀਮਿਕਸ ਪਾਣਾ ਹੈ। ਤੇ ਅੱਜ ਅਖਬਾਰ 'ਚ ਵੀ ਉਹ ਖਬਰ ਲੱਗੀ ਹੈ ਤੇ ਉਹ ਰਾਤ ਮੀਂਹ ਪੈ ਗਿਆ ਤੇ ਉਹ ਸਾਰੀ ਪੱਟੀ ਗਈ ਹੋਣੀ ਕਿ ਲੱਖਾਂ ਰੁਪਏ ਬਰਬਾਦ ਹੋ ਗਏ ਮਿਊਨਿਸਪੈਲਿਟੀ ਦੀ ਔਰ ਜਿਹੜੇ ਕੰਮ ਕਰਨ ਵਾਲੇ ਨੇ ਸਾਰਿਆਂ ਦੀ ਲਾਪਰਵਾਹੀ। ਕੁੱਲ ਮਿਲਾ ਕੇ ਪਲੈਨਿੰਗ ਨਾਲ ਕੋਈ ਕੰਮ ਨਹੀਂ ਹੁੰਦਾ। ਆਫ ਸੀਜ਼ਨ ਦੇ ਵਿੱਚ ਜਿਹੜਾ ਨਹੀਂ ਕਰਨ ਵਾਲਾ ਸੀ, 2.5 ਸਾਲ ਪਹਿਲੇ ਕਿੱਥੇ ਸੁੱਤੇ ਹੋਏ ਸੀ ਜਦੋਂ ਸਰਕਾਰ ਬਣੀ ਸੀ? ਇਸ ਕਰਕੇ ਕਿਹਨੂੰ ਉਲਾਂਭਾ ਦੇਈਏ ਤੇ ਕਿਹਨੂੰ ਨਾ ਦੇਈਏ, ਆਮ ਜਿਹੜੀ ਜਨਤਾ ਹੈ ਉਹ ਪਰੇਸ਼ਾਨ ਹੋ ਰਹੀ ਹੈ। ਜਨਤਾ ਸਭ ਜਾਣਦੀ ਹੈ, ਕਹਿੰਦੀ ਵੀ ਹੈ, ਪਰ ਸੁਣਾਉਣ ਵਾਲੇ ਕੋਈ ਨਹੀਂ।
ਜਾਣਦੀ ਹੈ।
ਇਹ 2.5 ਸਾਲ ਇਹਨਾਂ ਦੇ ਲੰਘ ਗਏ, ਅੱਗੇ ਵੀ 5, 10 10 ਸਾਲ ਸਾਰੀਆਂ ਸਰਕਾਰਾਂ ਦੇ ਲੰਘ ਗਏ। ਵੇਖਦੇ ਹਾਂ ਅਗਲੇ 2.5 ਸਾਲਾਂ 'ਚ ਕੀ ਕਰਦੀ ਹੈ ਸਰਕਾਰ।
ਵਾਪਸ ਹਟ ਰਹੇ ਹੋ, ਕੀ ਗੱਲ ਹੈ? ਰਸਤਾ ਬੰਦ ਹੈ ਕਿਸ?
ਵਾਪਸ ਆਏ, ਪੁਲ 'ਚ ਪਾਣੀ ਬੜਾ ਭਰਿਆ ਪਿਆ। ਹਾਂ, ਰਸਤਾ ਬੰਦ ਹੈ।
ਅੱਛਾ, ਰਸਤਾ ਬੰਦ ਕੀਤਾ ਗਿਆ ਹੈ। ਅੱਛਾ, ਕਿੰਨਾ ਕੁ ਪਾਣੀ ਜਮ੍ਹਾਂ ਹੋਏਗਾ ਅੰਦਰ?
ਪਾਣੀ ਕੋਈ 4 ਫੁੱਟ ਹੋਊਗਾ। ਅੱਗੇ ਤਾਂ ਬੰਦ ਤੇ ਨਹੀਂ ਕਰਦੇ ਵੈਸੇ, ਤੇ ਬੰਦ ਹੋ ਜਾਂਦਾ ਵੈਸੇ ਆਟੋਮੈਟਿਕਲੀ ਕੁਦਰਤੀ। ਬਾਰਿਸ਼ ਜ਼ਿਆਦਾ ਆ ਜਾਂਦਾ ਫਿਰ ਬੰਦ ਹੋ ਜਾਂਦਾ, ਬੰਦ ਕਰ।
ਠੀਕ ਹੈ, ਬਾਕੀ ਪਰੇਸ਼ਾਨੀ ਤਾਂ ਹੋ ਰਹੀ ਹੋਏਗੀ ਲੋਕਾਂ ਨੂੰ।
ਤੇ ਪਰੇਸ਼ਾਨੀ ਤਾਂ ਹੈਗੀ। ਹੁਣ ਅਸੀਂ ਤੇ ਚੱਲ ਕੇ ਫਿਰ ਵਾਪਸ ਦੂਰ ਕੇ 2 ਕਿਲੋਮੀਟਰ, 3 ਕਿਲੋਮੀਟਰ ਵਾਪਸ ਆਵਾਂਗੇ।
ਹੁਣ ਤੁਸੀਂ ਵਾਪਸ ਦੂਜੇ ਰਸਤੇ ਜਾ ਰਹੇ ਹੋ।
ਹਾਂ, ਦੂਜੇ ਰਸਤੇ ਜਾ।
ਤੁਸੀਂ ਹੁਣ ਚੈੱਕ ਕਰਕੇ ਆਓ, ਅੰਡਰ ਬ੍ਰਿਜ ਤੇ ਆਲਰੇਡੀ ਮੋਟਰ ਲੱਗੀ ਹੋਈ ਹੈ, ਫਾਇਰ ਬ੍ਰਿਗੇਡ ਵਾਲੇ ਪਾਣੀ ਕੱਢਦੇ ਪਏ ਨੇ, ਆਲਮੋਸਟ ਉਹ ਨਿਕਲ ਗਿਆ ਹੈ। ਪਾਣੀ ਸ਼ਹਿਰ ਦੇ ਵਿੱਚ ਵੀ ਜਿਵੇਂ ਬਾਰਿਸ਼ ਦਾ ਪਾਣੀ ਹੁੰਦਾ ਹੈ, ਮੋਟਰਾਂ ਦੀ ਕੈਪੈਸਿਟੀ ਉਨੀ ਹੁੰਦੀ ਹੈ, ਜਦੋਂ ਜਿਵੇਂ ਮੋਟਰਾਂ ਚੱਲਦੀਆਂ ਟਾਈਮ ਪਾ ਕੇ। ਹੁਣ ਦੇਖ ਕੇ ਆਓ, ਸ਼ਹਿਰ ਦੇ ਵਿੱਚ ਮੋਸਟਲੀ ਪਾਣੀ ਨਿਕਲ ਚੁੱਕਿਆ। ਟਾਈਮ ਲੱਗਦਾ ਜੀ ਬਾਰਿਸ਼ ਦਾ ਪਾਣੀ ਨਿਕਲਣ 'ਚ। ਹਾਂਜੀ, ਉੱਥੇ ਜਾ ਕੇ ਆਲਮੋਸਟ ਉਹ ਬਾਕੀ ਹੋਰ ਜਿਹੜਾ ਰਹਿ ਗਿਆ ਉਹ ਵੀ ਘੰਟੇ ਤੱਕ ਡਾਊਨ ਹੋ ਜਾਏਗਾ। ਜੋ ਮੋਟਰਾਂ ਸਾਡੀਆਂ ਰਨਿੰਗ ਹੈ, ਡਿਸਪੋਜ਼ਲ ਸਾਡਾ ਬਿਲਕੁਲ ਵਧੀਆ ਚੱਲ ਰਿਹਾ ਹੈ।
ਅਕਸਰ ਦੇਖਣ ਚ ਆਉਂਦਾ ਜੀ, ਮਾਮੂਲੀ ਜਿਹੀ ਬਾਰਿਸ਼ ਹੋਵੇ ਤੇ ਜਿਹੜਾ ਅੰਡਰ ਬ੍ਰਿਜ ਹੈਗਾ ਉੱਤੇ ਪਾਣੀ।
ਮਾਮੂਲੀ, ਹਾਂਜੀ ਸਰ, ਉੱਥੇ ਨਿਕਾਸੀ ਦਾ ਪ੍ਰਬੰਧ ਰੇਲਵੇ ਵਾਲਿਆਂ ਨੇ ਬੁਲਾਇਆ। ਅਸੀਂ ਦੋ ਤਿੰਨ ਵਾਰੀ ਰੇਲਵੇ ਬੋਰਡ ਨੂੰ ਚਿੱਠੀਆਂ ਲਿਖ ਚੁੱਕੇ ਹਾਂ, DRM ਨੂੰ। ਅੱਜ ਵੀ ਅਸੀਂ ਮੀਟਿੰਗ ਕਰਕੇ ਆਏ ਹਾਂ, ਸਟੇਸ਼ਨ ਮਾਸਟਰ ਨੂੰ ਕਹਿ ਕੇ ਆਏ ਹਾਂ, ਮੈਸੇਜ ਲਾ ਕੇ ਆਏ ਹਾਂ। ਇਹ ਉਹਨਾਂ ਨੇ ਬਣਾਇਆ ਤੇ ਉਹਨਾਂ ਨੇ ਹੀ ਪ੍ਰਬੰਧ ਕਰਨਾ ਨਿਕਾਸੀ ਦਾ।
ਤੇ ਲੋਕਾਂ ਦਾ ਤਾਂ ਇਹ ਵੀ ਕਹਿਣਾ ਸੀ ਕੁਝ ਖਾਮੀਆਂ ਵੀ ਰਹੀਆਂ ਹੋਣਗੀਆਂ ਜਿਸ ਕਰਕੇ ਜਿਹੜਾ ਪਾਣੀ।
ਪਤਾ ਨਹੀਂ ਸਰ, ਇਹ ਸਾਨੂੰ ਨਹੀਂ ਪਤਾ ਕਦੋਂ ਬਣਿਆ, ਇਹ ਰੇਲਵੇ ਬੋਰਡ ਵਾਲੇ ਤੁਹਾਨੂੰ ਦੱਸ ਸਕਦੇ ਨੇ ਕੀ ਖਾਮੀਆਂ ਉੱਥੇ। ਹਾਂਜੀ,
ਠੀਕ ਹੈ ਜੀ। ਬਾਕੀ ਜਿਹੜਾ Fazilka ਦਾ ਪਾਣੀ ਜਿਹੜਾ ਹੈਗਾ।
ਉਹ ਆਲਮੋਸਟ ਸਾਰਾ ਸਾਰਾ ਨਿਕਲ ਗਿਆ ਜੀ। ਹਾਂਜੀ, ਜੋ ਮੋਟਰਾਂ ਚੱਲ ਰਹੀਆਂ, ਸ਼ਾਮ ਤੱਕ ਉਹ ਵੀ ਸਾਰਾ ਡਾਊਨ ਹੋ ਜਾਏਗਾ।